ਸੰਗਰੂਰ ਬਰਨਾਲਾ ਮੁੱਖ ਰੋਡ ਤੇ ਧਨੌਲਾ ਵਿਖੇ ਸਥਿਤ ਪ੍ਰਾਚੀਨ ਹਨੂਮਾਨ ਮੰਦਿਰ ਬਰਨੇਵਾਲਾ ਵਿਖੇ ਸ਼੍ਰੀ ਰਾਮ ਭਗਤ ਹਨੂਮਾਨ ਜੀ ਦਾ ਜਨਮ ਬੜੇ ਹੀ ਉਤਸਵ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੰਦਿਰ ਨੂੰ ਬੜੇ ਹੀ ਅਲੌਕਿਕ ਢੰਗ ਨਾਲ ਸਜਾਇਆ ਗਿਆ। ਮੰਦਿਰ ਵਿੱਚੋਂ ਦੂਰੋਂ ਦੂਰੋਂ ਆਈਆਂ ਸੰਗਤਾਂ ਦਾ ਭਾਰੀ ਇਕੱਠ ਦੇਖਿਆ ਗਿਆ। ਸਾਰੀਆਂ ਹੀ ਸੰਗਤਾਂ ਨੇ ਸ਼ਰਧਾ ਦੇ ਨਾਲ ਬਜਰੰਗ ਬਲੀ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਇਸ ਮੌਕੇ ਤੇ ਸੰਗਤਾਂ ਨੂੰ ਦੇਸੀ ਘਿਓ ਦਾ ਅਟੁੱਟ ਭੰਡਾਰਾ ਵਰਤਾਇਆ ਗਿਆ ਅਤੇ ਉਸ ਤੋਂ ਬਾਅਦ ਜਾਗਰਣ ਦਾ ਆਰੰਭ ਕੀਤਾ ਗਿਆ, ਜਿਸ ਵਿੱਚ ਬਰਨਾਲਾ ਦੇ ਸੇਠ ਲਖਪਤ ਰਾਏ ਜੀ ਨੇ ਜੋਤੀ ਪ੍ਰਚੰਡ ਅਤੇ ਬਰਨਾਲਾ ਸ਼ਹਿਰ ਦੇ ਬਹੁਤ ਹੀ ਹਰਮਨ ਪੱਤਰਕਾਰ ਵਿਵੇਕ ਸਿਧਵਾਨੀ ਜੀ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਮੰਦਰ ਦੇ ਮਹੰਤ ਮੰਗਲਦਾਸ ਜੀ ਅਤੇ ਮਾਤਾ ਰਾਜ ਰਾਣੀ ਜੀ ਵੱਲੋਂ ਆਈਆਂ ਸੰਗਤਾਂ ਨੂੰ ਆਸ਼ੀਰਵਾਦ ਅਤੇ ਹਨੂਮਾਨ ਜਨਮ ਉਤਸਵ ਦੀਆਂ ਵਧਾਈਆਂ ਦਿੱਤੀਆਂ ਗਈਆਂ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪ੍ਰਦੀਪ ਮਿੱਤਲ ਦੀ ਰਿਪੋਰਟ।
ਜੈ ਸ਼੍ਰੀ ਰਾਮ। ਮੈਂ ਪ੍ਰਦੀਪ ਮਿੱਤਲ, Recent Times ਤੋਂ ਡਿਸਟ੍ਰਿਕਟ ਇੰਚਾਰਜ ਬਰਨਾਲਾ। ਅੱਜ ਅਸੀਂ ਪਹੁੰਚਾਂਗੇ ਸ਼ਹਿਰ ਧਨੌਲਾ ਦੇ ਬਹੁਤ ਹੀ ਪ੍ਰਾਚੀਨ ਮੰਦਿਰ ਅ, ਬਰਨੇਵਾਲਾ ਵਿਖੇ, ਜਿੱਥੇ ਅੱਜ ਸ਼੍ਰੀ ਰਾਮ ਭਗਤ ਹਨੂਮਾਨ ਜੀ ਦਾ ਅ, ਜਨਮ ਉਤਸਵ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਦੂਰੋਂ ਦੂਰੋਂ ਭਗਤ ਆ ਕੇ ਇੱਥੇ ਭਗਵਾਨ ਬਾਲਾ ਜੀ ਦੇ ਦਰਸ਼ਨ ਕਰ ਰਹੇ ਨੇਗੇ, ਆਪਣੀ ਮੁਰਾਦ, ਆਪਣੀ ਆਸ ਰੱਖ ਰਹੇ ਨੇਗੇ। ਇਸ ਇਕੱਠ ਦੇ ਵਿੱਚ ਪਹੁੰਚਿਆ ਸੰਗਤਾਂ ਨੂੰ ਬਾਬਾ ਮੰਗਲਦੇਵ ਜੀ ਅ, ਆਸ਼ੀਰਵਾਦ ਦੇ ਰਹੇ ਨੇਗੇ ਅਤੇ ਅਸੀਂ ਦਰਸ਼ਨ ਕਰ ਰਹੇ ਹਾਂਗੇ ਮਹਾਵੀਰ ਮੰਦਿਰ ਧਨੌਲਾ ਤੋਂ ਸੰਗਤਾਂ ਦੇ ਠਾਠਾ ਮਾਰਦੇ ਇਕੱਠ ਦੇ। ਆਓ ਅਸੀਂ ਬਾਬਾ ਮੰਗਲ ਜੀ ਦਾ ਆਸ਼ੀਰਵਾਦ ਲੈਂਦੇ ਹਾਂ।
ਜਨ ਸ਼੍ਰੀ ਹਨੂਮਾਨ ਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਸਕ ਜਾ ਰਿਹਾ ਹੈ। ਇਸ ਮਾ ਇਸ ਪਾਵਨ ਪਵਿੱਤਰ ਤਿਉਹਾਰ ਹਨੂਮਾਨ ਜੀ ਜਨਮ ਉਤਸਵ ਤੇ ਦੇਸ਼ ਵਿਦੇਸ਼ਾਂ ਤੋਂ, ਦੇਸ਼ ਵਿਦੇਸ਼ ਦੁਨੀਆ 'ਚ ਵਸਦਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ ਪਹਿਲਾਂ ਤਾਂ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸ਼੍ਰੀ ਹਨੂਮਾਨ ਮੰਦਿਰ ਬਰਨੇ ਵਾਲਾ ਧਨੌਲਾ ਵਿਖੇ ਹਨੂਮਾਨ ਜੀ ਦਾ ਜਨਮ ਉਤਸਵ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਜਿਹੜਾ ਹੈ- ਲੱਖਾਂ ਦੀ ਗਿਣਤੀ ਵਿੱਚ ਭਗਤ ਆਏ ਨੇ, ਦਰਸ਼ਨ ਕੀਤੇ ਹਨੂਮਾਨ ਜੀ ਦੇ। ਬਰਨਾਲੇ ਤੋਂ ਬਹੁਤ ਸੰਗਤ ਨੰਗੇ ਪੈਰੀ ਆਈ ਸੀ ਅੱਜ ਸਵੇਰ, ਉਹਨਾਂ ਨੇ ਵੀ ਸਵੇਰ ਸਾਢੇ ਛੇ ਵਜੇ ਦਰਸ਼ਨ ਕੀਤੇ। ਅੱਜ ਸਾਰਾ ਦਿਨ ਹੋ ਗਿਆ ਬਾਬੇ ਬਰਨੇ ਵਾਲੇ ਦੇ ਚਰਨਾਂ ਦੇ ਵਿੱਚ ਭੰਡਾਰਾ ਚੱਲਦੇ ਨੂੰ। ਜੋ ਵੀ ਸੱਚੇ ਮਨ ਨਾਲ ਅੱਜ ਜੇ ਜਿਸੇ ਕਿਸੇ ਨੇ ਵੀ ਕੁਝ ਮੰਗਿਆ ਹੈ, ਉਸ ਨੂੰ ਉਸ ਉਹੀ ਮਿਲਿਆ ਹੈ। ਬੋਲ ਜੈ ਸਿਆ ਰਾਮ, ਬੋਲ ਬਰਨੇ ਵਾਲੀ ਸੱਚੀ ਸਰਕਾਰ ਕੀ ਜੈ।